ਅਡਾਨੀ ਪਰਿਵਾਰ ਬਣਿਆ ਸਭ ਤੋਂ ਅਮੀਰ, ਅੰਬਾਨੀ ਪਰਿਵਾਰ ਨੂੰ ਵੀ ਛੱਡਿਆ ਪਿੱਛੇ। ਅਰਬਪਤੀਆਂ 'ਚ ਸਭ ਤੋਂ ਮੋਹਰੀ ਅਡਾਨੀ। ਭਾਰਤ ਦੇ 334 ਅਰਬਪਤੀਆਂ ਦੀ ਅਮੀਰ ਸੂਚੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਗੌਤਮ ਅਡਾਨੀ ਸਿਖਰ ਤੇ ਪਹੁੰਚ ਗਏ ਨੇ। ਇਸ ਤੋਂ ਅਗਲਾ ਨੰਬਰ ਮੁਕੇਸ਼ ਅੰਬਾਨੀ, ਰਿਲਾਇੰਸ ਇੰਡਸਟਰੀ ਦੇ ਮਾਲਕ ਦਾ ਹੈ। ਦਰਅਸਲ ਗੌਤਮ ਅਡਾਨੀ ਹੁਰੂਨ ਰਿਚ ਲਿਸਟ 'ਚ ਭਾਰਤ ਦੇ ਸਭ ਤੋਂ ਅਮੀਰ ਵਿਅਕਤੀ ਬਣ ਗਏ ਨੇ। ਇਸ ਤੋਂ ਬਾਅਦ ਮੁਕੇਸ਼ ਅੰਬਾਨੀ ਤੇ ਸ਼ਿਵ ਨਾਦਰ ਦਾ ਨਾਂ ਸ਼ਾਮਿਲ ਹੈ। ਪਹਿਲੀ ਵਾਰ 300 ਤੋਂ ਵੱਧ ਭਾਰਤੀ ਅਰਬਪਤੀਆਂ ਨੂੰ ਹੁਰੂਨ ਰਿਚ ਲਿਸਟ 2024 'ਚ ਸ਼ਾਮਿਲ ਕੀਤਾ ਗਿਆ ਸੀ। ਇਹ 13 ਸਾਲ ਪਹਿਲਾਂ ਜਾਰੀ ਕੀਤੀ ਗਈ ਸੂਚੀ ਤੋਂ 6 ਗੁਣਾ ਜ਼ਿਆਦਾ ਹੈ। ਹੁਰੂਨ ਰਿਚ ਲਿਸਟ 2024 'ਚ ਇਸ ਵਾਰ ਇੱਕ ਵੱਡੀ ਛਲਾਂਗ ਦੇਖਣ ਨੂੰ ਮਿਲੀ ਹੈ। ਹੁਣ ਇਸ ਸੂਚੀ ਵਿੱਚ 1500 ਤੋਂ ਵੱਧ ਵਿਅਕਤੀਆਂ ਕੋਲ 1000 ਕਰੋੜ ਰੁਪਏ ਜਾਂ ਇਸ ਤੋਂ ਵੱਧ ਦੀ ਕੁੱਲ ਜਾਇਦਾਦ ਹੈ। ਇਹ 7 ਸਾਲ ਪਹਿਲਾਂ ਦੇ ਮੁਕਾਬਲੇ 150% ਦਾ ਵਾਧਾ ਦਰਸਾਉਂਦਾ ਹੈ। ਹੁਰੂਨ ਇੰਡੀਆ ਨੇ ਕੁੱਲ 1539 ਅਤੀ ਅਮੀਰ ਵਿਅਕਤੀਆਂ ਦੀ ਪਹਿਚਾਣ ਕੀਤੀ ਹੈ, ਜੋ ਪਿਛਲੇ ਸਾਲ ਦੇ ਮੁਕਾਬਲੇ 2020 ਦਾ ਮਹੱਤਵਪੂਰਨ ਵਾਧਾ ਹੈ। ਪਹਿਲੀ ਵਾਰ 1500 ਤੋਂ ਵੱਧ ਲੋਕਾਂ ਨੂੰ ਹੁਰੂਨ ਰਿਚ ਲਿਸਟ 2024 ਵਿੱਚ ਸ਼ਾਮਿਲ ਕੀਤਾ ਗਿਆ ਹੈ, ਜੋ ਕਿ ਪਿਛਲੇ 5 ਸਾਲਾਂ ਵਿੱਚ 86% ਦਾ ਵਾਧਾ ਹੈ। ਇਹਨਾਂ ਲੋਕਾਂ ਦੀ ਕੁੱਲ ਜਾਇਦਾਦ 1000 ਕਰੋੜ ਰੁਪਏ ਤੋਂ ਵੱਧ ਹੈ। ਪਹਿਲੀ ਵਾਰ ਇਸ ਸੂਚੀ ਵਿੱਚ 334 ਅਰਬਪਤੀਆਂ ਨੂੰ ਸ਼ਾਮਿਲ ਕੀਤਾ ਗਿਆ, ਜਿਨ੍ਹਾਂ ਕੋਲ ਅਰਬਾਂ ਦੀ ਜਾਇਦਾਦ ਹੈ। ਗੌਤਮ ਅਡਾਨੀ ਤੇ ਉਸ ਦਾ ਪਰਿਵਾਰ 11,61,800 ਕਰੋੜ ਰੁਪਏ ਦੀ ਸੰਪਤੀ ਦੇ ਨਾਲ 2024 ਹੁਰੂਨ ਇੰਡੀਆ ਰਿਚ ਲਿਸਟ ਵਿੱਚ ਸਿਖਰ ਤੇ ਹੈ। ਉਸ ਦੀ ਦੌਲਤ ਵਿੱਚ 95% ਦਾ ਵਾਧਾ ਹੋਇਆ ਹੈ। ਇਸ ਜ਼ਬਰਦਸਤ ਉਭਾਰ ਕਾਰਨ ਉਹ ਇਸ ਸੂਚੀ ਵਿੱਚ ਸਿਖਰ ਤੇ ਆ ਗਿਆ ਹੈ। ਅਡਾਨੀ ਦੀ ਦੌਲਤ ਵਿੱਚ ਵਾਧੇ ਬਾਰੇ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਗੌਤਮ ਅਡਾਨੀ ਅਤੇ ਉਸ ਦੇ ਪਰਿਵਾਰ ਨੇ ਹਿੰਡਨਬਰਗ ਦੇ ਦੋਸ਼ਾਂ ਤੋਂ ਬਾਅਦ ਫਿਨਿਕਸ ਵਾਂਗ ਵਧਦੇ ਹੋਏ ਸਾਲ ਦੀ ਰੈਂਕਿੰਗ ਵਿੱਚ ਚੋਟੀ ਦਾ ਸਥਾਨ ਹਾਸਲ ਕੀਤਾ ਹੈ। ਪਿਛਲੇ ਸਾਲ ਦੇ ਮੁਕਾਬਲੇ ਉਹਨਾਂ ਦੀ ਜਾਇਦਾਦ 95% ਵੱਧ ਕੇ 11,61,800 ਕਰੋੜ ਰੁਪਏ ਹੋ ਗਈ ਹੈ। ਅਡਾਨੀ ਪਰਿਵਾਰ ਬਣਿਆ ਸਭ ਤੋਂ ਅਮੀਰ, ਅੰਬਾਨੀ ਪਰਿਵਾਰ ਨੂੰ ਵੀ ਛੱਡਿਆ ਪਿੱਛੇ। ਅਰਬਪਤੀਆਂ 'ਚ ਸਭ ਤੋਂ ਮੋਹਰੀ ਅਡਾਨੀ। ਭਾਰਤ ਦੇ 334 ਅਰਬਪਤੀਆਂ ਦੀ ਅਮੀਰ ਸੂਚੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਗੌਤਮ ਅਡਾਨੀ ਸਿਖਰ ਤੇ ਪਹੁੰਚ ਗਏ ਨੇ। ਇਸ ਤੋਂ ਅਗਲਾ ਨੰਬਰ ਮੁਕੇਸ਼ ਅੰਬਾਨੀ, ਰਿਲਾਇੰਸ ਇੰਡਸਟਰੀ ਦੇ ਮਾਲਕ ਦਾ ਹੈ। ਦਰਅਸਲ ਗੌਤਮ ਅਡਾਨੀ ਹੁਰੂਨ ਰਿਚ ਲਿਸਟ 'ਚ ਭਾਰਤ ਦੇ ਸਭ ਤੋਂ ਅਮੀਰ ਵਿਅਕਤੀ ਬਣ ਗਏ ਨੇ। ਇਸ ਤੋਂ ਬਾਅਦ ਮੁਕੇਸ਼ ਅੰਬਾਨੀ ਤੇ ਸ਼ਿਵ ਨਾਦਰ ਦਾ ਨਾਂ ਸ਼ਾਮਿਲ ਹੈ। ਪਹਿਲੀ ਵਾਰ 300 ਤੋਂ ਵੱਧ ਭਾਰਤੀ ਅਰਬਪਤੀਆਂ ਨੂੰ ਹੁਰੂਨ ਰਿਚ ਲਿਸਟ 2024 'ਚ ਸ਼ਾਮਿਲ ਕੀਤਾ ਗਿਆ ਸੀ। ਇਹ 13 ਸਾਲ ਪਹਿਲਾਂ ਜਾਰੀ ਕੀਤੀ ਗਈ ਸੂਚੀ ਤੋਂ 6 ਗੁਣਾ ਜ਼ਿਆਦਾ ਹੈ। ਹੁਰੂਨ ਰਿਚ ਲਿਸਟ 2024 'ਚ ਇਸ ਵਾਰ ਇੱਕ ਵੱਡੀ ਛਲਾਂਗ ਦੇਖਣ ਨੂੰ ਮਿਲੀ ਹੈ। ਹੁਣ ਇਸ ਸੂਚੀ ਵਿੱਚ 1500 ਤੋਂ ਵੱਧ ਵਿਅਕਤੀਆਂ ਕੋਲ 1000 ਕਰੋੜ ਰੁਪਏ ਜਾਂ ਇਸ ਤੋਂ ਵੱਧ ਦੀ ਕੁੱਲ ਜਾਇਦਾਦ ਹੈ। ਇਹ 7 ਸਾਲ ਪਹਿਲਾਂ ਦੇ ਮੁਕਾਬਲੇ 150% ਦਾ ਵਾਧਾ ਦਰਸਾਉਂਦਾ ਹੈ। ਹੁਰੂਨ ਇੰਡੀਆ ਨੇ ਕੁੱਲ 1539 ਅਤੀ ਅਮੀਰ ਵਿਅਕਤੀਆਂ ਦੀ ਪਹਿਚਾਣ ਕੀਤੀ ਹੈ, ਜੋ ਪਿਛਲੇ ਸਾਲ ਦੇ ਮੁਕਾਬਲੇ 2020 ਦਾ ਮਹੱਤਵਪੂਰਨ ਵਾਧਾ ਹੈ। ਪਹਿਲੀ ਵਾਰ 1500 ਤੋਂ ਵੱਧ ਲੋਕਾਂ ਨੂੰ ਹੁਰੂਨ ਰਿਚ ਲਿਸਟ 2024 ਵਿੱਚ ਸ਼ਾਮਿਲ ਕੀਤਾ ਗਿਆ ਹੈ, ਜੋ ਕਿ ਪਿਛਲੇ 5 ਸਾਲਾਂ ਵਿੱਚ 86% ਦਾ ਵਾਧਾ ਹੈ। ਇਹਨਾਂ ਲੋਕਾਂ ਦੀ ਕੁੱਲ ਜਾਇਦਾਦ 1000 ਕਰੋੜ ਰੁਪਏ ਤੋਂ ਵੱਧ ਹੈ।
ਪਹਿਲੀ ਵਾਰ ਇਸ ਸੂਚੀ ਵਿੱਚ 334 ਅਰਬਪਤੀਆਂ ਨੂੰ ਸ਼ਾਮਿਲ ਕੀਤਾ ਗਿਆ, ਜਿਨ੍ਹਾਂ ਕੋਲ ਅਰਬਾਂ ਦੀ ਜਾਇਦਾਦ ਹੈ। ਗੌਤਮ ਅਡਾਨੀ ਤੇ ਉਸ ਦਾ ਪਰਿਵਾਰ 11,61,800 ਕਰੋੜ ਰੁਪਏ ਦੀ ਸੰਪਤੀ ਦੇ ਨਾਲ 2024 ਹੁਰੁਨ ਇੰਡੀਆ ਰਿਚ ਲਿਸਟ ਵਿੱਚ ਸਿਖਰ ਤੇ ਹੈ। ਉਸ ਦੀ ਦੌਲਤ ਵਿੱਚ 95% ਦਾ ਵਾਧਾ ਹੋਇਆ ਹੈ। ਇਸ ਜ਼ਬਰਦਸਤ ਉਭਾਰ ਕਾਰਨ ਉਹ ਇਸ ਸੂਚੀ ਵਿੱਚ ਸਿਖਰ ਤੇ ਆ ਗਿਆ। ਅਡਾਨੀ ਦੀ ਦੌਲਤ ਵਿੱਚ ਵਾਧੇ ਬਾਰੇ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਗੌਤਮ ਅਡਾਨੀ ਅਤੇ ਉਸ ਦੇ ਪਰਿਵਾਰ ਨੇ ਹਿੰਡਨਬਰਗ ਦੇ ਦੋਸ਼ਾਂ ਤੋਂ ਬਾਅਦ ਫਿਨਿਕਸ ਵਾਂਗ ਵਧਦੇ ਹੋਏ ਸਾਲ ਦੀ ਰੈਂਕਿੰਗ ਵਿੱਚ ਚੋਟੀ ਦਾ ਸਥਾਨ ਹਾਸਲ ਕੀਤਾ ਹੈ। ਪਿਛਲੇ ਸਾਲ ਦੇ ਮੁਕਾਬਲੇ ਉਹਨਾਂ ਦੀ ਜਾਇਦਾਦ 95% ਵੱਧ ਕੇ 11,61,800 ਕਰੋੜ ਰੁਪਏ ਹੋ ਗਈ ਹੈ।